ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਅੱਜ ਰਾਤ ਬਹੁਤ ਸਾਰੇ ਲੋਕ ਤਾਂ ਪਹਿਲਾਂ ਤੋਂ ਹੀ ਕਹਿ ਰਹੇ ਸੀ ਵੀ ਭਾਰਤ ਸਰਕਾਰ ਕੁਛ ਨਹੀਂ ਕਰ ਰਹੀ। ਸਾਨੂੰ ਲੱਗਦਾ ਹੈ ਵੀ ਲੜਾਈ ਕਿਸੇ ਮਸਲਿਆਂ ਦਾ ਹੱਲ ਨਹੀਂ। ਲੜਾਈ ਦੀ ਸ਼ੁਰੂਆਤ ਵਰਗੇ ਹਾਲਾਤ ਬਿਲਕੁਲ ਬਣ ਗਏ ਹੈ। ਰਾਤ ਨੂੰ 1:30 ਵਜੇ ਤੋਂ ਬਾਅਦ ਭਾਰਤ ਨੇ ਪਾਕਿਸਤਾਨ ਦੇ ਨੌ ਟਿਕਾਣਿਆਂ ਤੇ ਹਮਲੇ ਕੀਤੇ ਹੈ ਤੇ ਦੱਸਿਆ ਜਾਂਦਾ ਹੈ ਵੀ ਬਹੁਤ ਸਾਰੇ ਅੱਤਵਾਦੀ ਟਿਕਾਣੇ ਸੀ ਤੇ ਉੱਥੇ ਉਹਨਾਂ ਦਾ ਕੋਈ ਨੁਕਸਾਨ ਹੋਇਆ ਹੈ। ਕੱਲੀ ਕੱਲੀ ਗੱਲ ਵੀ ਕਿੰਨਾ ਨੁਕਸਾਨ ਹੋਇਆ, ਕੀ ਹੋਇਆ, ਇਹ ਤਾਂ ਭਾਰਤ ਸਰਕਾਰ ਵੱਲੋਂ ਵੀ ਹਾਲੇ ਪੂਰੀ ਤਰ੍ਹਾਂ ਜਾਣਕਾਰੀ ਨਹੀਂ ਆਈ। ਤੇ ਅੱਡ ਅੱਡ ਸਾਧਨਾਂ ਤੋਂ ਅਸੀਂ ਜਿਹੜਾ ਹੈ BBC ਦੀਆਂ ਰਿਪੋਰਟਾਂ ਕੁਝ ਦੇਖੀਆਂ ਨੇ, ਅਲ ਜਜ਼ੀਰਾ ਦੀਆਂ ਦੇਖੀਆਂ ਨੇ, ਨਿਊਯਾਰਕ ਟਾਈਮਜ਼ ਦੀਆਂ ਦੇਖੀਆਂ ਨੇ, ਤਾਂ ਉਹਨਾਂ ਨੇ ਇਹਦੇ 'ਚ ਪਾਕਿਸਤਾਨ ਦਾ ਵਰਸ਼ਨ ਵੀ ਦਿੱਤਾ ਹੈ। ਪਾਕਿਸਤਾਨ ਨੇ ਮੰਨਿਆ ਵੀ ਇਹ ਜਿਹੜੇ ਤਿੰਨ ਟਿਕਾਣਿਆਂ ਤੇ ਸਾਡੇ ਹਮਲੇ ਹੋਏ ਹੈ, ਕਿਸੇ ਥਾਂ ਤੇ ਚਾਰ ਟਿਕਾਣੇ ਲਿਖੇ, ਛੇ ਟਿਕਾਣੇ ਲਿਖਿਆ ਹੋਇਆ। ਅਲ ਜਜ਼ੀਰਾ ਛੇ ਕਹਿੰਦਾ ਹੈ, BBC ਤਿੰਨ ਕਹਿੰਦੀ ਹੈ। ਤੇ ਉਹ BBC ਮੁਤਾਬਕ ਦੋ ਬੱਚਿਆਂ ਸਣੇ ਸੱਤ ਜਣੇ ਮਾਰੇ ਗਏ ਹੈ ਤੇ ਕੁਝ ਜ਼ਖਮੀ ਹੋਏ ਹੈ। ਤੇ ਅਲ ਜਜ਼ੀਰੇ ਦੇ ਮੁਤਾਬਕ ਅੱਠ ਲੋਕ ਮਾਰੇ ਗਏ ਹੈ ਤੇ 35 ਲੋਕ ਜ਼ਖਮੀ ਹੋਏ ਹੈ ਉੱਥੇ। ਇਹਨਾਂ ਟਿਕਾਣਿਆਂ ਦੇ ਵਿੱਚ ਸਾਡੇ ਉਧਰਲੇ ਪੰਜਾਬ ਦਾ ਬਹਾਵਲਪੁਰ ਏਰੀਆ ਹੈਗਾ, ਬਹਾਵਲਪੁਰ ਦੇ ਵਿੱਚ ਹੋਏ ਹੈ ਤੇ ਜਿਹੜਾ ਪਾਕਿਸਤਾਨ ਆਕੂਪਾਈਡ ਕਸ਼ਮੀਰ ਹੈ, POK, ਉਹਦੇ ਵਿੱਚ ਜਿਹੜੇ ਮੁਜ਼ੱਫਰਾਬਾਦ ਏਰੀਏ ਦੇ ਵਿੱਚ ਕੁਝ ਥਾਵਾਂ ਤੇ ਇਹ ਟਿਕਾਣਿਆਂ ਤੇ ਹਮਲੇ ਹੋਏ ਹੈ। ਅਸੀਂ ਸਮਝਦੇ ਹਾਂ ਵੀ ਜਿਹੜੇ ਇਸ ਤਰ੍ਹਾਂ ਦੋ ਗੁਆਂਢੀਆਂ ਦੇ ਵਿੱਚ ਇੱਕ ਨੇ ਕੋਈ ਕੰਮ ਕਰਤਾ, ਦੂਜੇ ਨੇ ਬਦਲਾ ਲੈ ਲਿਆ, ਦੂਜੇ ਨੇ ਉਹ ਕਰਤਾ ਹੈ, ਹਰ ਰੋਜ਼ ਦਾ ਜਿਹੜਾ ਇਸ ਤਰ੍ਹਾਂ ਦਾ ਲੜਾਈ ਹੈ, ਇਹ ਕੋਈ ਸਾਡੇ ਦੋਨਾਂ ਦੇਸ਼ਾਂ ਦੇ ਹਾਕਮਾਂ ਦੇ ਲਈ ਉਹਨਾਂ ਦੀ ਸਟੇਟਸਮੈਨਸ਼ਿਪ ਦਾ ਰਿਜ਼ਲਟ ਨਹੀਂ ਹੁੰਦਾ। ਤੇ ਜਿੰਨਾ ਮਰਜ਼ੀ ਤੁਹਾਡਾ ਆਪਸ 'ਚ ਹੋਵੇ, ਕਿਸੇ ਨਾ ਕਿਸੇ ਰੂਪ ਦੇ ਵਿੱਚ ਗੱਲਬਾਤ 'ਚ ਲੱਗੇ ਰਹਿਣਾ ਚਾਹੀਦਾ ਹੈ। ਕੁਝ ਦਿਨ ਪਹਿਲਾਂ ਅਸੀਂ ਇੱਕ 30 ਅਪ੍ਰੈਲ ਨੂੰ ਜਿਹੜਾ ਵੀਤਨਾਮ ਹੈ, ਉਸ ਦਾ ਜਿਹੜਾ ਸਾਇਗੋਂ ਏਰੀਆ ਹੈ, ਉਹ ਖਾਲੀ ਹੋਇਆ ਸੀ। ਅਮਰੀਕਾ ਦਾ 20 ਸਾਲਾਂ ਬਾਅਦ ਕਬਜ਼ਾ ਉਹਨਾਂ ਨੇ ਹਟਵਾਇਆ ਸੀਗਾ, ਅਮਰੀਕੀ ਫੌਜਾਂ ਨੂੰ ਪੈਕ ਕਰਕੇ ਭੇਜਿਆ ਸੀ ਲੜਾਈ ਦੇ ਵਿੱਚ। ਤੇ ਉਦਣ ਤੁਹਾਡੇ ਨਾਲ ਗੱਲ ਕਰਦਿਆਂ ਦੱਸਿਆ ਸੀ ਵੀ ਹੋਚੀ ਮਿਨ ਦਾ ਖਿਆਲ ਇਹ ਸੀ ਵੀ ਸਾਨੂੰ ਜਿੱਥੇ ਸਾਡੇ ਤੇ ਲੜਾਈ ਥੋਪੀ ਗਈ ਹੈ, ਲੜਾਈ ਵੀ ਅਸੀਂ ਕਰ ਰਹੇ ਹਾਂ, ਪਰ ਟੇਬਲ ਦੇ ਉੱਤੇ ਗੱਲਬਾਤ ਤੋਂ ਕਦੇ ਸਾਨੂੰ ਭੱਜਣਾ ਨਹੀਂ ਚਾਹੀਦਾ। ਇਹ ਦੋਨੇ ਦੇਸ਼ਾਂ ਨੂੰ, ਸਾਡੇ ਭਾਰਤ ਨੂੰ ਤੇ ਪਾਕਿਸਤਾਨ ਨੂੰ, ਇੱਕ ਚੰਗੇ ਗੁਆਂਢੀਆਂ ਦੀ ਤਰ੍ਹਾਂ ਟੇਬਲ ਦੇ ਉੱਤੇ ਗੱਲਬਾਤ ਕਰਦੇ ਰਹਿਣਾ ਚਾਹੀਦਾ ਹੈ, ਤਾਂ ਕਿ ਇਹ ਜਿਹੜੇ ਮਸਲੇ ਹੈ ਅੰਦਰੂਨੀ, ਇਹਨਾਂ ਦਾ ਹੱਲ ਕੱਢਿਆ ਜਾ ਸਕੇ। UNO ਨੇ ਵੀ ਕਿਹਾ ਵੀ ਇਹ ਜਿਹੜੀਆਂ ਸਾਡੇ ਤਣਾਅ ਹੈ, ਇਹ ਜਿੰਨਾ ਛੇਤੀ ਘਟੇ, ਇਹ ਓਨਾ ਚੰਗਾ ਹੈ। ਤੇ ਅਸੀਂ ਆਸ ਕਰਦੇ ਹਾਂ ਕਿ ਅਸੀਂ ਉਹਨਾਂ ਲੋਕਾਂ ਚੋਂ ਨਹੀਂ, ਅਸੀਂ ਜਿਹੜੇ ਪਹਿਲਗਾਮ ਦੇ ਵਿੱਚ ਮਾਰੇ ਗਏ ਹੈ ਉਹਨਾਂ ਨਾਲ ਹਮਦਰਦੀ ਕਰਦੇ ਹਾਂ, ਪਰ ਇਹ ਬਦਲੇ ਜਿਹੜੇ ਹੈ ਇਹ ਲੰਬੇ ਸਮੇਂ 'ਚ ਦੋਨੇ ਦੇਸ਼ਾਂ ਦੇ ਲੋਕਾਂ ਦੇ ਨੁਕਸਾਨ 'ਚ ਜਾਂਦੇ ਹੈ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਇਹ ਜਿਹੜੀ ਕਰਨੀ ਚਾਹੁੰਦੇ ਹਾਂ, ਉਹ ਇਹ ਹੈ ਕਿ ਪਿੱਛੇ ਕੈਨੇਡਾ ਦੇ ਵਿੱਚ ਜਿਹੜੀਆਂ ਚੋਣਾਂ ਹੋਈਆਂ, ਉੱਥੇ ਲਿਬਰਲ ਪਾਰਟੀ ਦੇ ਮਾਰਕ ਕਾਰਨੀ ਪ੍ਰਧਾਨ ਮੰਤਰੀ ਬਣੇ ਤੇ ਉਹ ਬਣੇ ਹੈ ਜਦੋਂ ਟਰੰਪ ਨੇ ਦੋ ਗੱਲਾਂ ਮੋਟੀਆਂ ਕਹੀਆਂ ਸੀ ਵੀ ਇੱਕ ਤਾਂ ਇਹ ਅਸੀਂ ਕੈਨੇਡਾ ਨੂੰ 51ਵਾਂ ਸੂਬਾ ਬਣਾਉਣ ਲੱਗੇ ਹਾਂ ਤੇ ਦੂਜਾ ਵੀ ਅਸੀਂ ਇਹਦੇ ਤੇ ਬਹੁਤ ਵੱਡੇ ਟੈਰਿਫ ਲਾਉਣ ਲੱਗੇ ਹਾਂ, ਟੈਕਸ ਲਾਉਣ ਲੱਗੇ ਹਾਂ ਜਿਹੜੀਆਂ ਚੀਜ਼ਾਂ ਕੈਨੇਡਾ ਤੋਂ ਆਉਂਦੀਆਂ ਨੇ। ਤੇ ਕੱਲ੍ਹ ਪ੍ਰਧਾਨ ਮੰਤਰੀ ਕਾਰਨੀ ਦੀ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨਾਲ ਉਹਨਾਂ ਦੇ ਆਪਣੇ ਵਾਈਟ ਹਾਊਸ ਦੇ ਵਿੱਚ, ਓਵਲ ਦਫ਼ਤਰ ਦੇ ਵਿੱਚ ਮੀਟਿੰਗ ਹੋਈ। ਆਹਮਣੋ ਸਾਹਮਣੇ ਬੈਠੇ ਹੈ। ਤਾਂ ਬਹੁਤ ਘੱਟ ਹੁੰਦਾ ਹੈ ਇਸ ਤਰ੍ਹਾਂ ਦਾ ਵੀ ਜਦੋਂ ਮਾਰਕ ਕਾਰਨੀ ਨੇ ਇਹ ਜਿਹੜੀ ਕਹੀ ਕਿ ਕੁਝ ਚੀਜ਼ਾਂ ਅਜਿਹੀਆਂ ਹੁੰਦੀਆਂ ਨੇ ਜਿਨ੍ਹਾਂ ਨੂੰ ਸੇਲ ਤੇ ਨਹੀਂ ਲਾਇਆ ਜਾ ਸਕਦਾ, ਅਸੀਂ ਕੈਨੇਡਾ ਨੂੰ ਤੁਹਾਡੇ ਨਾਲ ਕੋਲ ਵੇਚ ਨਹੀਂ ਸਕਦੇ, ਉਹਦਾ 51ਵਾਂ ਸੂਬਾ ਨਹੀਂ ਬਣ ਸਕਦਾ। ਤੇ ਟਰੰਪ ਨੇ ਸਿਰਫ ਇਹ ਕਿਹਾ, "ਨੈਵਰ ਸੇ ਨੈਵਰ", ਨਾ ਨਾ ਕਦੇ ਵੀ ਨਹੀਂ ਕਹਿਣੀ। ਪਰ ਕਾਰਨੀ ਆਪਣੀ ਗੱਲ ਤੇ ਡਟਿਆ ਰਿਹਾ, ਆਹਮਣੇ ਸਾਹਮਣੇ ਮੂੰਹ ਤੇ ਗੱਲ ਕਹੀ। ਤੇ ਫਿਰ ਇਹ ਵੀ ਕਿਹਾ ਵੀ ਆਖਰਕਾਰ ਦੋ ਗੁਆਂਢੀ ਦੇਸ਼ ਹੈ, ਇਹਨਾਂ ਨੇ ਇਕੱਠੇ ਵੀ ਰਹਿਣਾ ਹੈ ਤੇ ਜਿਹੜੇ ਟੈਰਿਫ ਨੇ ਉਹਨਾਂ ਦੇ ਉੱਤੇ ਬੈਠ ਕੇ ਗੱਲਬਾਤ ਰਾਹੀਂ ਮਸਲਾ ਹੱਲ ਹੋਊਗਾ, ਚਾਹੇ ਇਹ ਬਹੁਤ ਵਿੰਗਾ ਟੇਢਾ ਰਾਹ ਹੈ, ਲੰਬਾ ਰਾਹ ਹੈ, ਪਰ ਇਹ ਸਾਨੂੰ ਤੈਅ ਕਰਨਾ ਪੈਣਾ ਹੈ। ਇਹ ਦੂਸਰੀ ਖਬਰ ਹੈ। ਤੀਸਰੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਇੱਕ ਸ਼੍ਰੀ ਰਾਮ ਕ੍ਰਿਸ਼ਨ ਸ਼ਾਸਤਰੀ ਜੀ, ਜਿਹੜਿਆਂ ਨੂੰ ਭਾਰਤੀ ਭਾਸ਼ਾ ਸਮਿਤੀ BSS ਦਾ ਚੇਅਰਮੈਨ ਬਣਾਇਆ ਗਿਆ 2021 ਦੇ ਵਿੱਚ। ਇਹ ਪਹਿਲਾਂ RSS ਦੀ ਜਿਹੜੀ ਸੰਸਥਾ ਹੈਗੀ ਹੈ, ਕਲਚਰਲ ਬਾਡੀ ਸੰਸਕ੍ਰਿਤ ਭਾਰਤੀ, ਉਹਦੇ ਨਾਲ ਜੁੜੇ ਰਹੇ ਹੈ। ਤੇ ਉਹਨਾਂ ਦਾ ਕੰਮ ਸੀ ਵੀ ਭਾਰਤ ਦੇ ਵਿੱਚ ਜਿਹੜੀਆਂ ਅੱਡ-ਅੱਡ ਭਾਸ਼ਾਵਾਂ ਹੈ ਉਹਨਾਂ ਦਾ ਵਿਕਾਸ ਕਰਨਾ ਹੈ, ਇਹ ਸੰਸਥਾ ਦਾ ਕੰਮ ਸੀ। ਇਹ 'ਚ ਦੋ ਬੰਦੇ ਹੋਰ ਵੀ ਨੇ ਜਿਹੜੇ ਅਹੁਦੇ ਵਜੋਂ ਇਹਦੇ ਮੈਂਬਰ ਨੇ। ਉਹਨਾਂ ਚੋਂ ਇੱਕ ਬੰਦਾ ਜਿਹੜਾ ਹੈਗਾ Central Institute of Indian Language the director ਹੈ ਤੇ ਦੂਜਾ ਜਿਹੜਾ ਹੈ ਲਾਲ ਬਹਾਦਰ ਸ਼ਾਸਤਰੀ ਨੈਸ਼ਨਲ ਸੰਸਕ੍ਰਿਤ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਹੈ। ਤੇ ਉਹਦੇ 'ਚ ਕਿਸੇ ਨੇ RTI ਪੁੱਛੀ ਸੀਗੀ ਦਾ ਟੈਲੀਗ੍ਰਾਫ ਅਖਬਾਰ ਨੇ ਕਿ ਸਾਨੂੰ ਦੱਸੋ ਵੀ ਇਹਦੀਆਂ ਕੁਆਲੀਫਿਕੇਸ਼ਨਸ ਕੀ ਨੇ, ਇਹਦਾ ਬਾਇਓਡਾਟਾ ਕੀ ਹੈ ਸ਼ਾਸਤਰੀ ਸਾਹਿਬ ਦਾ, ਤੇ ਇਹਨਾਂ ਦੀ ਤਨਖਾਹ ਕਿੰਨੀ ਹੈ ਤੇ ਉਹ ਇਹਨੂੰ ਤਨਖਾਹ ਨੂੰ ਤੈਅ ਕਰਨ ਦਾ ਕੀ ਤੌਰ ਤਰੀਕਾ ਹੈਗਾ।
ਕਿਉਂਕਿ ਜਿਹੜੀ ਤਨਖਾਹ ਉਹਨਾਂ ਨੂੰ ਦਿੱਤੀ ਜਾ ਰਹੀ ਹੈ, ਕਹਿ ਕੇ ਇਹ ਸੀ ਵੀ ਇਹ ਵਲੰਟਰੀ ਹੈ ਪੋਸਟ, ਇਹ ਆਨਰੇਰੀ ਪੋਸਟ ਹੈ, ਇਹਦੇ ਤੇ ਕੋਈ ਤਨਖਾਹ ਨਹੀਂ ਮਿਲਣੀ ਬਾਬਾ, ਪਰ ਉਹਨੂੰ ਉਹ ਤਨਖਾਹ ਦਿੱਤੀ ਜਾ ਰਹੀ ਹੈ ਜਿਹੜੀਆਂ ਸਾਰੇ ਦੇਸ਼ ਦੀਆਂ ਕੇਂਦਰੀ ਯੂਨੀਵਰਸਿਟੀਆਂ ਦੇ ਵਾਈਸ ਚਾਂਸਲਰਾਂ ਤੋਂ ਵੀ ਵੱਧ ਹੈ। ਕੇਂਦਰੀ ਯੂਨੀਵਰਸਿਟੀਆਂ ਦੇ ਵਾਈਸ ਚਾਂਸਲਰਾਂ ਦੀ ਤਨਖਾਹ 2,10,000 ਰੁਪਈਆ ਮਹੀਨਾ ਹੈ ਤੇ ਇਸ ਮਹਾਨ ਸ਼ਖਸ ਨੂੰ 2.5 ਲੱਖ ਰੁਪਈਆ ਮਹੀਨਾ ਤਨਖਾਹ ਦਿੱਤੀ ਜਾ ਰਹੀ ਹੈ। ਸੋ RSS ਦੇ ਇਹਨਾਂ ਬੰਦਿਆਂ ਨੂੰ, ਜਾਂ ਹਾਲਾਂਕਿ ਉਹਦਾ ਬਾਇਓਡਾਟਾ ਕਹਿੰਦੇ ਅਵੇਲੇਬਲ ਹੀ ਹੈ ਨਹੀਂ। ਇੱਕ ਹੋਰ ਯੂਨੀਵਰਸਿਟੀ ਦੇ ਪ੍ਰੋਫੈਸਰ ਨੇ ਇਹਦੇ ਤੇ ਕਮੈਂਟਰੀ ਕਰਦਿਆਂ ਕਿਹਾ ਵੀ ਬਾਇਓਡਾਟਾ ਤਾਂ ਮੁੱਢਲੀ ਚੀਜ਼ ਹੈ, ਕਿਸੇ ਵੀ ਬੰਦੇ ਨੂੰ ਕਦੇ ਵੀ ਲਾਉਣਾ ਹੈ ਤਾਂ ਪਹਿਲਾਂ ਸਭ ਤੋਂ ਉਹ ਮੰਗਦੇ ਹਾਂ ਅਸੀਂ ਵੀ ਤੂੰ ਦੱਸ ਭਾਈ ਤੂੰ ਕੀ ਪੜ੍ਹਿਆ ਲਿਖਿਆ ਹੈ, ਕੀ ਹੈ ਤੇਰੇ ਕੋਲ, ਕੀ ਤਜਰਬਾ ਕੀ ਹੈ। ਇੱਕ ਬੰਦਾ ਕਹਿੰਦਾ ਜੀ ਇਹ ਬਹੁਤ ਵੱਡਾ ਵਿਦਵਾਨ ਹੈਗਾ, ਇਸ ਕਰਕੇ ਨਹੀਂ ਲਿਖਿਆ। ਕਹਿੰਦੇ ਜੇ ਵਿਦਵਾਨ ਹੈ ਤਾਂ ਦੱਸੋ ਵੀ ਕਿਹੜੇ ਕਿਹੜੇ ਪਰਚੇ ਇਹਦੇ ਕਿੱਥੇ ਕਿੱਥੇ ਛਪੇ ਹੈ, ਕਿਹੜੇ ਕਿਹੜੇ ਅੰਤਰਰਾਸ਼ਟਰੀ ਰਾਸ਼ਟਰੀ ਪੱਧਰ ਦੇ ਜਿਹੜੇ ਰਿਸਰਚ ਪੇਪਰ ਨੇ ਉੱਥੇ ਇਹਦੇ ਕਿੱਥੇ ਕਿੱਥੇ ਪੇਪਰ ਛਪੇ ਹੋਏ ਆ, ਉਹ ਦੱਸ ਦਿਓ ਵੀ ਤਾਂ ਕਿ ਪਤਾ ਲੱਗੇ ਵੀ ਬਹੁਤ ਵੱਡਾ ਵਿਦਵਾਨ ਹੈ ਇਹ, ਤਾਂ ਇਹਨੂੰ ਤਨਖਾਹ ਦਿੱਤੀ ਜਾਵੇ। ਸੋ ਇਸ ਤਰੀਕੇ ਨਾਲ ਸਰਕਾਰੀ ਖਜ਼ਾਨਿਆਂ ਦੀ ਲੁੱਟ ਖਸੁੱਟ RSS ਦੇ ਬੰਦਿਆਂ ਨੂੰ ਕਰਾਈ ਜਾ ਰਹੀ ਹੈ। RTI ਦੇ ਵਿੱਚ ਇਹ ਚੀਜ਼ਾਂ ਦੇ ਦਿੱਤੇ ਵੀ ਨਹੀਂ ਜਾ ਰਹੇ, ਵੇਰਵੇ ਵੀ ਨਹੀਂ ਦਿੱਤੇ ਜਾ ਰਹੇ। ਸੋ ਅਗਲੀ ਗੱਲ ਦੋਸਤੋ ਤੁਹਾਡੇ ਨਾਲ ਇਹ ਕਰਨੀ ਹੈ ਵੀ ਦਿੱਲੀ ਯੂਨੀਵਰਸਿਟੀ ਨੇ ਇੱਕ ਸਰਕੂਲਰ ਜਾਰੀ ਕੀਤਾ ਹੈ ਵੀ ਜਿਹੜੇ ਕਸ਼ਮੀਰੀ ਵਿਦਿਆਰਥੀ ਨੇ ਉਹ ਆਪਣਾ ਨਾਂ, ਉਹਨਾਂ ਦਾ ਪਹਿਲਾ ਪਤਾ ਤੇ ਮੌਜੂਦਾ ਪਤਾ, ਉਹਨਾਂ ਦੀ ਈਮੇਲ ID, ਕਿਹੜਾ ਕੋਰਸ ਪੜ੍ਹਦੇ ਆ ਉਹ, ਤੇ ਆਪਣਾ ਕੰਟੈਕਟ ਨੰਬਰ, ਇਹ ਸਾਰੀ ਜਾਣਕਾਰੀ ਉਹਨਾਂ ਨੂੰ ਦੇਣ। ਉੱਥੋਂ ਦੀ ਜਿਹੜੀ J&K students association ਹੈ, ਉਸ ਨੇ ਇਸ ਦਾ ਵਿਰੋਧ ਕੀਤਾ ਹੈ। ਉਹਨਾਂ ਨੇ ਅਮਿਤ ਸ਼ਾਹ ਨੂੰ ਚਿੱਠੀ ਲਿਖੀ ਹੈ ਵੀ ਇਹ ਡਾਟਾ ਸਾਤੋਂ ਕਿਉਂ ਲਿਆ ਜਾ ਰਿਹਾ ਹੈ? ਇਹ ਡਾਟਾ ਤਾਂ ਜਦੋਂ ਅਸੀਂ ਦਾਖਲਾ ਲਿਆ ਉਦੋਂ ਫਾਰਮ ਦੇ ਵਿੱਚ ਸਾਰੀਆਂ ਚੀਜ਼ਾਂ ਭਰੀਆਂ ਹੋਈਆਂ ਨੇ, ਫਿਰ ਇਹ ਕਿਉਂ ਮੰਗਿਆ ਜਾ ਰਿਹਾ? ਉਹ ਕਹਿੰਦੇ ਜੀ ਅਸੀਂ ਇਹਨਾਂ ਦੀ ਸਿਕਿਉਰਿਟੀ ਦਾ ਅਰੇਂਜਮੈਂਟ ਕਰਨਾ ਚਾਹੁੰਦੇ ਹਾਂ। ਉਹ ਕਹਿੰਦੇ ਸਿਕਿਉਰਿਟੀ ਦਾ ਅਰੇਂਜਮੈਂਟ ਨਹੀਂ, ਇਹ ਸਾਡੀ ਸਰਵੇਲੈਂਸ ਕਰਨੀ ਚਾਹੁੰਦੇ ਆ, ਸਾਡੀ ਤੇ ਨਿਗਰਾਨੀ ਰੱਖਣੀ ਚਾਹੁੰਦੇ ਆ, ਤੇ ਇਸ ਡਾਟੇ ਨੂੰ ਲੀਕ ਕਰਕੇ ਸਾਡੇ ਜਿੱਥੇ ਸਾਡੇ ਵਿਦਿਆਰਥੀ ਇੱਧਰ ਉੱਧਰ ਰਹਿੰਦੇ ਹੈ ਉਹਨਾਂ ਤੇ ਅਟੈਕ ਹੋ ਸਕਦੇ ਹੈ। ਇਹ ਡਾਟਾ ਲੀਕ ਹੋਊਗਾ, ਫਿਰ ਉਹਨਾਂ ਕੋਲ ਜਾਊਗਾ ਜਿਹੜੀਆਂ ਭੀੜਾਂ ਤੁਰੀਆਂ ਫਿਰਦੀਆਂ ਨੇ, ਤੇ ਉਹਨਾਂ ਨੇ ਸਾਡੇ ਵਿਦਿਆਰਥੀਆਂ ਤੇ ਅਟੈਕ ਕਰਨਾ। ਇਹ ਕਿਉਂ ਕਰਿਆ ਜਾ ਰਿਹਾ ਹੈ? ਬਿਲਕੁਲ ਸਹੀ ਗੱਲ ਹੈ ਉਹਨਾਂ ਦੀ। ਇਹ ਇਸ ਕਿਸਮ ਦੇ ਜਿਹੜਾ ਬਹੁਤ ਸੰਵੇਦਨਸ਼ੀਲ ਡਾਟਾ ਹੈਗਾ ਲੋਕਾਂ ਦੇ ਕੋਲ ਜਾਣਾ, ਉਹ ਵੀ ਖਾਸ ਤੌਰ ਤੇ ਭੀੜਾਂ ਦੇ ਕੋਲ, ਇਹ ਬਿਲਕੁਲ ਹੀ ਗਲਤ ਹੈ। ਅਸੀਂ ਦਿੱਲੀ ਯੂਨੀਵਰਸਿਟੀ ਦੇ ਇਸ ਸਰਕੂਲਰ ਦੀ ਨਿੰਦਿਆ ਕਰਦੇ ਹਾਂ ਤੇ ਉਮੀਦ ਕਰਦੇ ਹਾਂ ਵੀ ਇਹਨੂੰ ਇਹ ਵਾਪਸ ਲੈਣਗੇ।
ਲਾਸਟ ਗੱਲ ਦੋਸਤੋ ਤੁਹਾਡੇ ਨਾਲ, ਸਾਡੇ ਦੇਸ਼ ਦੀਆਂ ਅਦਾਲਤਾਂ ਦਾ ਵੀ ਥੋੜ੍ਹਾ ਆਲਮ ਨਿਰਾਲਾ ਹੈ। ਇੱਕ ਪਾਸੇ ਤਾਂ ਕੱਲ੍ਹ ਮਾਨਯੋਗ ਸੁਪਰੀਮ ਕੋਰਟ ਨੇ ਕੇਰਲਾ ਦੇ ਵਿੱਚ 2021 ਦੀ ਅਸੈਂਬਲੀ ਚੋਣ ਦੇ ਵਿੱਚ CPM ਦੇ ਇੱਕ ਨੇਤਾ ਏ ਰਾਜਾ, ਜਿਹੜੇ ਕਿ ਦੇਵੀਕੁਲਮ ਹਲਕੇ ਤੋਂ MLA ਚੁਣੇ ਗਏ ਸੀ, ਤੇ ਉਹਨਾਂ ਨੂੰ ਉਹਨਾਂ ਦੇ ਵਿਰੋਧੀ ਕਾਂਗਰਸ ਦੇ ਕੈਂਡੀਡੇਟ ਨੇ ਚੈਲੰਜ ਕੀਤਾ ਸੀ ਵੀ ਇਹ ਕ੍ਰਿਸਚਨ ਹੈ, ਕ੍ਰਿਸਚਨ ਹੋ ਕੇ ਇਹ SC ਦਾ ਬੈਨੀਫਿਟ ਨਹੀਂ ਲੈ ਸਕਦਾ, ਸ਼ਡਿਊਲ ਕਾਸਟ ਦਾ ਬੈਨੀਫਿਟ ਨਹੀਂ ਲੈ ਸਕਦਾ। ਤੇ ਮਾਨਯੋਗ ਹਾਈ ਕੋਰਟ ਨੇ ਉਹਦੀ ਜਿਹੜੀ ਸੀਟ ਹੈ ਉਹ ਖਾਲੀ ਕਰਤੀ ਸੀਗੀ ਤੇ ਐਲਾਨ ਦਿੱਤਾ ਸੀ ਵੀ ਇਹਦੀ ਇਲੈਕਸ਼ਨ ਗਲਤ ਹੈ। ਉਹ ਇਸ ਦੇ ਵਿਰੁੱਧ ਸੁਪਰੀਮ ਕੋਰਟ 'ਚ ਗਿਆ ਸੀ। ਸੁਪਰੀਮ ਕੋਰਟ ਨੇ ਕਿਹਾ ਵੀ ਨਹੀਂ, ਇਹਨੂੰ ਇਹਦਾ ਬੈਨੀਫਿਟ ਮਿਲਣਾ ਹੀ ਹੈ ਤੇ ਇਸ ਕਰਕੇ ਇਹ MLA ਦੇ ਤੌਰ ਤੇ ਜਾਰੀ ਰਹੂਗਾ ਤੇ ਜੋ ਹੁਣ ਤੱਕ ਦਾ ਇਹਨਾਂ ਦਾ ਬਣਦਾ ਹੈ MLA ਵਜੋਂ, ਉਹ ਸਾਰਾ ਕੁਛ ਇਹਨੂੰ ਦੇਣਾ ਹੈ। ਦੂਜੇ ਪਾਸੇ ਕੱਲ੍ਹ ਜਿਹੜੀ ਆਂਧਰਾ ਪ੍ਰਦੇਸ਼ ਹਾਈ ਕੋਰਟ ਹੈ, ਉਸ ਨੇ ਕਿਹਾ ਵੀ ਜਿਹੜਾ ਕੋਈ ਬੰਦਾ SC ST ਦਾ ਈਸਾਈ ਬਣ ਜਾਂਦਾ ਹੈ, ਈਸਾਈ ਬਣਨ ਤੋਂ ਬਾਅਦ ਉਹਨੂੰ SC ST ਦਾ ਕੋਈ ਵੀ ਕਿਸੇ ਤਰ੍ਹਾਂ ਦਾ ਲਾਭ ਨਹੀਂ ਦਿੱਤਾ ਜਾ ਸਕਦਾ। ਕਿਸੇ ਬੰਦੇ ਨੇ SC ST act 1989 ਦੇ ਤਹਿਤ ਕਿਸੇ ਤੇ ਕੇਸ ਦਰਜ ਕੀਤਾ ਸੀ ਵੀ ਮੇਰੇ ਤੇ ਆਹ ਜ਼ੁਲਮ ਹੋਇਆ ਹੈਗਾ, ਤੇ ਉਹ ਕਾਨੂੰਨ ਲੱਗਿਆ ਸੀ। ਤੇ ਫਿਰ ਉਹਨਾਂ ਨੇ ਕਿਹਾ ਸੀ ਵੀ ਇਹ ਤਾਂ ਈਸਾਈ ਹੈ ਤੇ SC ST ਹੈ ਹੀ ਨਹੀਂ ਲੱਗਦਾ। ਉਹ ਕੱਲ੍ਹ ਹਾਈ ਕੋਰਟ ਨੇ ਉਹਨੂੰ ਨਹੀਂ ਮੰਨਿਆ। ਹੁਣ ਇਹ ਸੁਪਰੀਮ ਕੋਰਟ ਵਾਲੀ ਗੱਲ ਜ਼ਿਆਦਾ ਵੱਡੀ ਹੈ ਕਿ ਉਹ ਵੱਡੀ ਹੈ ਜਾਂ ਇਹਨਾਂ 'ਚ ਕੋਈ ਹੋਰ ਅੜਿੱਕਾ ਹੈ, ਇਹ ਦੇਖਣ ਸਮਝਣ ਦੀਆਂ ਲੋੜਾਂ ਹੈਗੀਆਂ ਨੇ। ਗੱਲਾਂ ਜ਼ਰੂਰ ਨੇ, ਚਾਹੇ ਬੰਦੇ ਇਹ ਗੱਲ ਠੀਕ ਹੈ ਵੀ ਈਸਾਈ ਧਰਮ ਦੇ ਵਿੱਚ ਜਾਤ ਪਾਤ ਹੈ ਨਹੀਂ, ਮੁਸਲਿਮ ਧਰਮ ਦੇ ਵਿੱਚ ਵੀ ਸ਼ਡਿਊਲਡ ਕਾਸਟ ਹੈ ਨਹੀਂ, BC ਹੈਗੇ ਹੈ। ਤੇ ਪਰ ਦੇਖਦੇ ਅਸੀਂ ਕੀ ਹਾਂ ਵੀ ਚਾਹੇ ਜਿਹੜਾ ਮਰਜ਼ੀ ਧਰਮ ਅਪਣਾ ਲੈਂਦਾ ਬੰਦਾ, ਉਹਦੀ ਜਾਤ ਉਹਦਾ ਖਹਿੜਾ ਨਹੀਂ ਛੱਡਦੀ। ਸਾਡੇ ਸਿੱਖ ਧਰਮ ਦੇ ਵਿੱਚ ਵੀ ਵੈਸੇ ਤਾਂ ਸਿਧਾਂਤਕ ਰੂਪ 'ਚ ਤਾਂ ਕੋਈ ਜਾਤ ਪਾਤ ਹੈ ਨਹੀਂ ਗੀ, ਪਰ ਪ੍ਰੈਕਟਿਸ ਦੇ ਵਿੱਚ ਅਸੀਂ ਆਮ ਹੀ ਦੇਖਦੇ ਹਾਂ ਕਿ ਇੰਨੀ ਨਫ਼ਰਤ ਹੈ ਹੇਠਾਂ ਜਿਨ੍ਹਾਂ ਨੂੰ ਛੋਟੀਆਂ ਜਾਤਾਂ ਕਹਿੰਦੇ ਆ ਲੋਕ, ਉਹਨਾਂ ਨੂੰ ਜਿਹੜੀਆਂ ਅਖੌਤੀ ਵੱਡੀਆਂ ਜਾਤਾਂ ਨੇ, ਉਹ ਇੰਨੀ ਨਫ਼ਰਤ ਕਰਦੀਆਂ ਨੇ ਜਿਹਦਾ ਹਿਸਾਬ ਕੋਈ ਨਹੀਂ। ਹੁੰਦੇ ਉਹ ਵੀ ਸਿੱਖ ਹੈ ਤੇ ਹੁੰਦੇ ਉਹ ਵੀ ਸਿੱਖ ਹੀ ਹੈ। ਸੋ ਇਹ ਇੱਕ ਦੂਜੀ ਗੱਲ ਸੀ ਤੁਹਾਡੇ ਨਾਲ ਸਾਂਝੀ ਕਰਨ ਵਾਲੀ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।